ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਇਆ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਬਹੁਤ ਮੋਟੀ ਤੇ ਕਾਲੀ ਸੀ। ਅਸੀਂ ਚਾਰ ਭੈਣਾਂ ਸੀ, ਸਾਡਾ ਕੋਈ ਭਰਾ ਨਹੀਂ ਸੀ। ਮੇਰਾ ਡੈਡੀ ਇਕੱਲਾ ਹੀ ਕਮਾਉਂਦਾ ਤੇ ਘਰ ਦਾ ਗੁਜ਼ਾਰਾ ਹੁੰਦਾ ਸੀ। ਵੈਸੇ ਮੈਂ ਪਲੱਸ ਟੂ ਕੀਤੀ ਸੀ। ਮੇਰੀ ਇੱਕ ਸਹੇਲੀ ਸੀ, ਉਹਦਾ ਨਾਮ ਜੱਸੀ ਸੀ, ਬਹੁਤ ਚੰਗੀ ਸੀ। ਮੇਰਾ ਉਹਦੇ ਨਾਲ ਬੜਾ ਪਿਆਰ ਸੀ। ਉਹ ਬਹੁਤ ਸੋਹਣੀ ਸੀ, ਪਰ ਮੇਰਾ ਬੜਾ ਤੇਹ ਕਰਦੀ ਸੀ। ਕਹਿੰਦੀ ਸੀ ਕਿ ਤੂੰ ਦਿਲ ਦੀ ਬਹੁਤ ਚੰਗੀ ਆ, ਬਾਕੀ ਕੁੜੀਆਂ ਮੇਰੇ ਤੋਂ ਸੜਦੀਆਂ, ਇੱਕ ਤੂੰ ਹੀ ਆ ਜੋ ਮੇਰਾ ਸਾਥ ਦਿੰਨੀ ਆ। ਮੈਂ ਵੀ ਉਹਦਾ ਬਹੁਤ ਕਰਦੀ ਸੀ। ਉਹਦਾ ਘਰ ਦੂਜੀ ਗਲੀ ਵਿੱਚ ਸੀ। ਅਸੀਂ ਇਕੱਠੀਆਂ ਸਕੂਲੋਂ ਆਉਂਦੀਆਂ ਸੀ। ਮੇਰੇ ਮਾਂ-ਪਿਓ ਸਾਡਾ ਚਾਰਾਂ ਭੈਣਾਂ ਦਾ ਬੜਾ ਤੇਹ ਕਰਦੇ ਸੀ। ਮੇਰੇ ਤੋਂ ਦੋ ਵੱਡੀਆਂ ਭੈਣਾਂ ਵਿਆਹੀਆਂ ਹੋਈਆਂ ਸੀ। ਮੈਂ ਤੇ ਮੇਰੀ ਛੋਟੀ ਭੈਣ ਇੱਕ ਦੂਜੇ ਦਾ ਦੁੱਖ ਸੁੱਖ ਦੇਖਦੀਆਂ ਸੀ। ਮੇਰੇ ਤੋਂ ਛੋਟੀ ਅੱਠਵੀਂ ਵਿੱਚ ਸੀ, ਉਹ ਵੀ ਮੇਰੇ ਤੋਂ ਬਹੁਤ ਸੋਹਣੀ ਸੀ। ਇੱਕ ਮੈਂ ਹੀ ਮੋਟੀ ਤੇ ਪੱਕੇ ਰੰਗ ਦੀ ਸੀ। ਮੇਰੀ ਸਹੇਲੀ ਜੱਸੀ ਜਿਹਨੂੰ ਇੱਕ ਮੁੰਡਾ ਪਸੰਦ ਕਰਦਾ ਸੀ, ਉਹ ਵੀ ਉਹਨੂੰ ਪਿਆਰ ਕਰਦੀ ਸੀ। ਕਲਾਸ ਵਿੱਚ ਕੁੜੀਆਂ ਦੀ ਮੁੰਡਿਆਂ ਨਾਲ ਗੱਲਬਾਤ ਸੀ। ਮੈਨੂੰ ਹੀ ਕੋਈ ਪਸੰਦ ਨਹੀਂ ਸੀ ਕਰਦਾ ਤੇ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਸੀ। ਮੈਨੂੰ ਇਹ ਗੱਲ ਬੜੀ ਫੀਲ ਹੁੰਦੀ ਸੀ ਕਿ ਮੈਨੂੰ ਕੋਈ ਪਸੰਦ ਕਿਉਂ ਨਹੀਂ ਕਰਦਾ ਤੇ ਮੈਂ ਭੋਰਾ ਵੀ ਸੋਹਣੀ ਨਹੀਂ, ਬਸ ਮੇਰਾ ਨੱਕ ਹੀ ਤਿੱਖਾ ਸੀ। ਮੇਰੀ ਸਹੇਲੀ ਜੱਸੀ ਮੈਨੂੰ ਕਹਿੰਦੀ ਸੀ ਕਿ ਤੇਰਾ ਨੱਕ ਬਹੁਤ ਸੋਹਣਾ। ਮੈਂ ਤਾਂ ਇਕੱਲੇ ਨੱਕ ਦਾ ਹੀ ਮਾਣ ਨਹੀਂ ਕਰ ਸਕਦੀ ਸੀ, ਕਿਉਂਕਿ ਮੈਂ ਇੰਨੀ ਸੋਹਣੀ ਨਹੀਂ ਸੀ। ਮੇਰਾ ਰੰਗ ਕਾਲਾ ਜਿਹਾ ਸੀ। ਜੱਸੀ ਮੇਰੇ ਤੋਂ ਬਹੁਤ ਜ਼ਿਆਦਾ ਸੋਹਣੀ ਸੀ। ਜੱਸੀ ਦਾ ਬੁਆਏਫਰੈਂਡ ਵੀ ਬਹੁਤ ਸੋਹਣਾ ਸੀ। ਮੈਂ ਉਹਨਾਂ ਦੋਹਾਂ ਨੂੰ ਦੇਖ ਕੇ ਸੋਚਦੀ ਸੀ ਕਿ ਕਾਸ਼ ਮੈਂ ਵੀ ਸੋਹਣੀ ਹੁੰਦੀ, ਮੇਰਾ ਵੀ ਕੋਈ ਬੁਆਏਫਰੈਂਡ ਹੁੰਦਾ। ਮੇਰੇ ਵੱਲ ਤਾਂ ਕੋਈ ਮੁੰਡਾ ਦੇਖਦਾ ਹੀ ਨਹੀਂ ਸੀ, ਕਿਉਂਕਿ ਮੈਂ ਆਪ ਵੀ ਕਿਸੇ ਵੱਲ ਇੰਟਰਸਟ ਨਹੀਂ ਦਿੰਦੀ ਸੀ। ਮੈਨੂੰ ਆਪਣੀ ਕਮੀ ਦਾ ਪਤਾ ਸੀ, ਪਰ ਕਿਸੇ ਨੂੰ ਮੇਰੇ ਦਿਲ ਦਾ ਨਹੀਂ ਪਤਾ ਸੀ ਕਿ ਮੈਂ ਦਿਲ ਦੀ ਕਿੰਨੀ ਸੋਹਣੀ ਆ ਤੇ ਭੋਲੀ ਭਾਲੀ ਆ। ਪਰ ਹਰ ਕੋਈ ਤਾਂ ਜਿਸਮ ਦਾ ਭੁੱਖਾ ਹੁੰਦਾ। ਇਹ ਗੱਲ ਮੈਨੂੰ ਉਦੋਂ ਪਤਾ ਲੱਗੀ ਜਦੋਂ ਮੈਂ ਆਪਣੀ ਸਹੇਲੀ ਜੱਸੀ ਦੇ ਨਾਲ ਇੱਕ ਰੈਸਟੋਰੈਂਟ ਵਿੱਚ ਗਈ। ਜੱਸੀ ਦੇ ਬੁਆਏਫਰੈਂਡ ਨੇ ਉਹਨੂੰ ਰੈਸਟੋਰੈਂਟ ਵਿੱਚ ਬੁਲਾਇਆ ਸੀ ਤੇ ਅਸੀਂ ਸਕੂਲ ਤੋਂ ਛੁੱਟੀ ਕਰਕੇ ਸਿੱਧੀਆਂ ਰੈਸਟੋਰੈਂਟ ਵਿੱਚ ਗਈਆਂ ਸੀ। ਉੱਥੇ ਉਹਦੇ ਬੁਆਏਫਰੈਂਡ ਨੇ ਇੱਕ ਰੂਮ ਲਿਆ ਹੋਇਆ ਸੀ, ਜਿੱਥੇ ਜੱਸੀ ਕਮਰੇ ਵਿੱਚ ਚਲੀ ਗਈ ਤੇ ਮੈਂ ਬਾਹਰ ਉਹਦੇ ਬੁਆਏਫਰੈਂਡ ਦੇ ਦੋਸਤ ਦੇ ਕੋਲ ਹੀ ਬੈਠੀ ਸੀ। ਅਸੀਂ ਦੋਵੇਂ ਇੱਕੋ ਟੇਬਲ ਤੇ ਬੈਠੇ ਸੀ। ਉਸ ਮੁੰਡੇ ਦਾ ਨਾਮ ਦਿਲਪ੍ਰੀਤ ਸੀ। ਮੈਂ ਉਹਨੂੰ ਉਹਦਾ ਨਾਮ ਪੁੱਛਿਆ ਤਾਂ ਉਹਨੇ ਵੀ ਮੈਨੂੰ ਮੇਰਾ ਨਾਮ ਪੁੱਛਿਆ। ਮੈਂ ਉਹਨੂੰ ਆਪਣਾ ਨਾਮ ਵੀ ਦੱਸ ਦਿੱਤਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੁਸੀਂ ਸੋਹਣੇ ਹੋ। ਪਹਿਲੀ ਵਾਰ ਮੈਂ ਕਿਸੇ ਦੇ ਮੂੰਹੋਂ ਇਹ ਗੱਲ ਸੁਣੀ ਸੀ ਕਿ ਮੈਂ ਸੋਹਣੀ ਆ। ਮੈਂ ਤਾਂ ਆਪਣੇ ਆਪ ਤੇ ਹੈਰਾਨ ਸੀ ਕਿ ਮੈਨੂੰ ਉਹਨੇ ਸੋਹਣੀ ਕਿੱਦਾਂ ਕਹਿ ਦਿੱਤਾ।
ਮੈਂ ਆਪਣੀ ਸ਼ਕਲ ਸ਼ੀਸ਼ੇ ਵਿੱਚ ਦੇਖਦੀ ਸੀ। ਮੈਨੂੰ ਸਭ ਪਤਾ ਸੀ ਕਿ ਮੈਂ ਕਿੱਦਾਂ ਦੀ ਹਾਂ। ਜਦੋਂ ਮੈਂ ਉਹਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੈਂ ਉਹਦੇ ਮੂੰਹ ਵੱਲ ਵੇਖਣ ਲੱਗ ਪਈ। ਉਹ ਤਾਂ ਸੋਹਣਾ ਸੀ। ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਡੇ ਲਈ ਚਾਹ ਮੰਗਵਾਵਾਂ ਜਾਂ ਫਿਰ ਕੌਫੀ? ਮੈਂ ਉਹਨੂੰ ਕਿਹਾ ਕਿ ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ। ਉਹਨੇ ਮੇਰੇ ਨਾ ਨਾ ਕਰਦੇ ਵੀ ਕੌਫੀ ਦੇ ਦੋ ਕੱਪ ਮੰਗਵਾ ਲਏ। ਅਸੀਂ ਇਕੱਠਿਆਂ ਬੈਠ ਕੇ ਕੌਫੀ ਪੀਤੀ ਤੇ ਘੱਟੋ ਘੱਟ ਦੋ ਢਾਈ ਘੰਟੇ ਅਸੀਂ ਰੈਸਟੋਰੈਂਟ ਵਿੱਚ ਇਕੱਠੇ ਬੈਠੇ ਰਹੇ। ਬਹੁਤ ਲੋਕੀ ਆ ਕੇ ਚਲੇ ਗਏ ਸੀ, ਪਰ ਅਸੀਂ ਇੱਕ ਸਾਈਡ ਤੇ ਬੈਠੇ ਰਹੇ। ਜੱਸੀ ਆਪਣੇ ਬੁਆਏਫਰੈਂਡ ਨਾਲ ਰੂਮ ਵਿੱਚੋਂ ਬਾਹਰ ਹੀ ਨਹੀਂ ਆਈ ਸੀ। ਮੈਂ ਇੱਕ ਵਾਰ ਉਹਨੂੰ ਫੋਨ ਵੀ ਕੀਤਾ, ਪਰ ਉਹ ਕਹਿਣ ਲੱਗੀ ਕਿ ਹਜੇ ਮੈਨੂੰ ਟਾਈਮ ਲੱਗਦਾ। ਮੈਂ ਉਹਦੀ ਇਸ ਗੱਲ ਤੇ ਹੈਰਾਨ ਸੀ ਕਿ ਦੋ ਢਾਈ ਘੰਟੇ ਬਹੁਤ ਜ਼ਿਆਦਾ ਹੁੰਦੇ ਆ। ਉਹ ਮੈਨੂੰ ਕਹਿਣ ਲੱਗੀ ਕਿ ਆਪਾਂ ਛੁੱਟੀ ਦੇ ਟਾਈਮ ਹੀ ਘਰ ਜਾਵਾਂਗੇ ਤੇ ਸਿੱਧੇ ਘਰ ਪਹੁੰਚ ਜਾਵਾਂਗੇ, ਆਪਾਂ ਹੁਣ ਕਿਹੜਾ ਸਕੂਲ ਜਾਣਾ। ਗੱਲਾਂ ਕਰਦੇ ਕਰਦੇ ਦਿਲਪ੍ਰੀਤ ਮੇਰੇ ਵੱਲ ਹੀ ਦੇਖੀ ਜਾਂਦਾ ਸੀ। ਪਤਾ ਨਹੀਂ ਉਹਨੂੰ ਮੇਰੇ ਵਿੱਚ ਕੀ ਦਿਖਦਾ ਸੀ, ਮੈਨੂੰ ਹੀ ਦੇਖੀ ਜਾਂਦਾ ਸੀ। ਮੈਂ ਉਹਨੂੰ ਇੱਕ ਦੋ ਵਾਰ ਕਿਹਾ ਕਿ ਮੇਰੇ ਵੱਲ ਕੀ ਵੇਖਦਾ? ਕਹਿਣ ਲੱਗਾ ਕਿ ਨਹੀਂ, ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਆਂ। ਮੈਂ ਕਿਹਾ ਮੈਨੂੰ ਤਾਂ ਕੋਈ ਵੀ ਪਸੰਦ ਨਹੀਂ ਕਰਦਾ ਤੇ ਨਾ ਹੀ ਮੈਂ ਕਿਸੇ ਨੂੰ ਪਸੰਦ ਕਰਦੀ ਹਾਂ, ਤੇ ਇੱਦਾਂ ਦੀ ਗੱਲ ਮੈਂ ਕਦੀ ਆਪਣੇ ਦਿਲ ਵਿੱਚ ਵੀ ਨਹੀਂ ਰੱਖੀ, ਤੇ ਤੂੰ ਮੈਨੂੰ ਕਿੱਦਾਂ ਪਸੰਦ ਕਰਨ ਲੱਗ ਪਿਆ? ਕਹਿਣ ਲੱਗਾ ਕਿ ਨਹੀਂ, ਮੇਰੀ ਕੋਈ ਵੀ ਗਰਲਫਰੈਂਡ ਨਹੀਂ ਆ, ਪਰ ਤੂੰ ਮੈਨੂੰ ਸੋਹਣੀ ਲੱਗਦੀ ਆ। ਕਿਸੇ ਦਾ ਰੰਗ ਰੂਪ ਦੇਖ ਕੇ ਪਸੰਦ ਨਹੀਂ ਕਰੀਦਾ, ਅਗਲੇ ਦਾ ਦਿਲ ਦੇਖੀਦਾ ਕਿ ਕਿੰਨਾ ਚੰਗਾ, ਤੇ ਤੇਰੀਆਂ ਗੱਲਾਂ ਤੋਂ ਪਤਾ ਲੱਗਦਾ ਕਿ ਤੇਰਾ ਦਿਲ ਕਿੰਨਾ ਚੰਗਾ, ਤੂੰ ਦਿਲ ਦੀ ਬਹੁਤ ਚੰਗੀ ਆ। ਉਹ ਮੈਨੂੰ ਆਪਣੀਆਂ ਗੱਲਾਂ ਵਿੱਚ ਭਰਮਾ ਰਿਹਾ ਸੀ। ਮੈਂ ਵੀ ਕਮਲੀ ਸੀ, ਉਹਦੀਆਂ ਗੱਲਾਂ ਵਿੱਚ ਆ ਗਈ। ਇੱਕ ਵਾਰ ਤਾਂ ਮੈਨੂੰ ਇੱਦਾਂ ਲੱਗਿਆ ਜਿੱਦਾਂ ਮੇਰਾ ਬੁਆਏਫਰੈਂਡ ਵਾਲਾ ਸੁਪਨਾ ਸੱਚ ਹੋਣ ਲੱਗਾ, ਮੈਨੂੰ ਵੀ ਕੋਈ ਪਸੰਦ ਕਰਨ ਲੱਗਾ। ਗੱਲਾਂ ਕਰਦੇ ਕਰਦੇ ਉਹਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਆਪਣਾ ਨੰਬਰ ਦਿਓ। ਮੈਂ ਦਿਲਪ੍ਰੀਤ ਨੂੰ ਆਪਣਾ ਨੰਬਰ ਦੇ ਦਿੱਤਾ। ਮੈਨੂੰ ਇਸ ਗੱਲ ਦਾ ਵੀ ਡਰ ਸੀ ਕਿ ਉਹ ਬਹੁਤ ਸੋਹਣਾ, ਕਿਤੇ ਮੈਨੂੰ ਧੋਖਾ ਨਾ ਦੇ ਦੇਵੇ, ਪਰ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਕਦੇ ਵੀ ਧੋਖਾ ਨਹੀਂ ਦੇਵਾਂਗਾ, ਤੂੰ ਤਾਂ ਮੇਰੀ ਜਾਨ ਬਣ ਗਈ ਆਂ, ਮੈਂ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਤੇ ਤੇਰੇ ਨਾਲ ਹੀ ਵਿਆਹ ਕਰਵਾਉਂਗਾ। ਮੈਂ ਉਹਦੀਆਂ ਗੱਲਾਂ ਸੁਣਦੀ ਸੀ ਤਾਂ ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਜੱਸੀ ਦਾ ਬੁਆਏਫਰੈਂਡ ਉਹਨੂੰ ਸੱਚੀ ਬਹੁਤ ਪਿਆਰ ਕਰਦਾ ਸੀ। ਦੋ ਸਾਲ ਹੋ ਗਏ ਸੀ, ਉਹ ਵੀ ਇੱਦਾਂ ਦੀਆਂ ਹੀ ਗੱਲਾਂ ਕਰਦਾ ਸੀ। ਮੈਂ ਸੋਚਿਆ ਕਿ ਉਹ ਇੰਨੇ ਚਿਰ ਤੋਂ ਇਕੱਠੇ ਰਹਿੰਦੇ ਆ, ਇਹ ਵੀ ਇੱਦਾਂ ਦੀਆਂ ਹੀ ਗੱਲਾਂ ਕਰਦਾ ਵਾ, ਮੈਨੂੰ ਸੱਚੀ ਪਿਆਰ ਕਰਨ ਲੱਗ ਪਿਆ ਵਾ। ਮੈਂ ਵੀ ਉਹਨੂੰ ਪਿਆਰ ਕਰਨ ਲੱਗ ਪਈ ਸੀ। ਕੁਝ ਚਿਰ ਬਾਅਦ ਜੱਸੀ ਆ ਗਈ। ਅਸੀਂ ਗੱਡੀ ਵਿੱਚ ਬੈਠੇ ਤੇ ਆਪਣੇ ਬੱਸ ਸਟੈਂਡ ਆ ਗਏ। ਬੱਸ ਸਟੈਂਡ ਤੋਂ ਬੱਸ ਫੜੀ ਤੇ ਸਿੱਧੇ ਛੁੱਟੀ ਦੇ ਟਾਈਮ ਤੇ ਘਰ ਪਹੁੰਚ ਗਏ। ਜੱਸੀ ਬਹੁਤ ਖੁਸ਼ ਸੀ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਅੱਜ ਬਹੁਤ ਖੁਸ਼ ਹਾਂ। ਮੈਂ ਉਹਨੂੰ ਕਿਹਾ ਕਿ ਮੈਂ ਵੀ ਤੈਨੂੰ ਇੱਕ ਗੱਲ ਦੱਸਣੀ ਆ। ਮੈਂ ਉਹਨੂੰ ਦਿਲਪ੍ਰੀਤ ਬਾਰੇ ਸਾਰੀ ਗੱਲ ਦੱਸੀ। ਉਹ ਹੈਰਾਨ ਰਹਿ ਗਈ, ਕਹਿੰਦੀ ਸੱਚੀ ਤੈਨੂੰ ਉਹਨੇ ਪਸੰਦ ਕਰ ਲਿਆ? ਉਹ ਤਾਂ ਮੈਨੂੰ ਖੁਸ਼ੀ ਨਾਲ ਜੱਫੀਆਂ ਪਾਉਣ ਲੱਗ ਪਈ। ਕਹਿਣ ਲੱਗੀ ਹੁਣ ਤੂੰ ਆਪਣੇ ਦਿਲ ਤੇ ਕੋਈ ਗੱਲ ਨਾ ਲਾਈਂ, ਉਹ ਤੈਨੂੰ ਸੱਚੀ ਪਿਆਰ ਕਰਦਾ ਵਾ, ਤੂੰ ਵੀ ਉਹਨੂੰ ਪਿਆਰ ਕਰੇ ਤੇ ਫਿਰ ਵਿਆਹ ਕਰਵਾ ਲਿਓ। ਇੱਦਾਂ ਦੇ ਚੰਗੇ ਮੁੰਡੇ ਬਹੁਤ ਘੱਟ ਲੱਭਦੇ ਆ। ਉਸ ਰਾਤ ਮੈਂ ਦਿਲਪ੍ਰੀਤ ਨਾਲ ਸਾਰੀ ਗੱਲ ਕੀਤੀ ਸੀ। ਉਹ ਮੇਰੇ ਨਾਲ ਬਹੁਤ ਪਿਆਰ ਦੀਆਂ ਗੱਲਾਂ ਕਰਦਾ ਸੀ। ਮੈਨੂੰ ਬੜੀ ਸ਼ਰਮ ਆਉਂਦੀ ਸੀ। ਇੱਕ ਦਿਨ ਮੈਨੂੰ ਕਹਿੰਦਾ ਕਿ ਮੇਰੇ ਨਾਲ ਵੀਡੀਓ ਕਾਲ ਕਰ। ਮੈਂ ਉਹਨੂੰ ਵੀਡੀਓ ਕਾਲ ਵੀ ਕਰਨ ਲੱਗ ਪਈ ਸੀ। ਉਹਦੇ ਨਾਲ ਹੱਦ ਤੋਂ ਵੱਧ ਘੁਲਣ ਮਿਲਣ ਲੱਗ ਪਈ ਸੀ। ਜਿੱਥੇ ਉਹ ਕਹਿੰਦਾ ਉਹਨੂੰ ਮਿਲਣ ਲਈ ਜਾਣ ਨੂੰ ਵੀ ਤਿਆਰ ਸੀ, ਪਰ ਮੈਂ ਹਜੇ ਤੱਕ ਉਹਨੂੰ ਮਿਲੀ ਨਹੀਂ ਸੀ ਕਿਉਂਕਿ ਮੈਂ ਸਕੂਲ ਜਾਂਦੀ ਸੀ। ਮੇਰੇ ਪਲੱਸ ਟੂ ਦੇ ਪੇਪਰ ਹੋਣ ਵਾਲੇ ਸੀ। ਮੈਂ ਆਪਣੀ ਪੜ੍ਹਾਈ ਪੂਰੀ ਕਰਨਾ ਚਾਹੁੰਦੀ ਸੀ। ਜਦੋਂ ਇਹ ਗੱਲ ਮੇਰੀ ਛੋਟੀ ਭੈਣ ਨੂੰ ਪਤਾ ਲੱਗੀ, ਉਹ ਕਹਿਣ ਲੱਗੀ ਕਿ ਇੱਦਾਂ ਤਾਂ ਨਹੀਂ ਕਿਤੇ ਉਹ ਮੁੰਡਾ ਤੈਨੂੰ ਧੋਖਾ ਨਾ ਦੇ ਰਿਹਾ ਹੋਵੇ। ਤੂੰ ਸੱਚੀ ਇੰਨੀ ਸੋਹਣੀ ਤਾਂ ਨਹੀਂ ਕਿ ਤੇਰਾ ਰੰਗ ਵੀ ਕਾਲਾ ਤੇ ਤੂੰ ਮੋਟੀ ਵੀ ਆ। ਮੁੰਡੇ ਤਾਂ ਇੱਦਾਂ ਦੀਆਂ ਕੁੜੀਆਂ ਨੂੰ ਬਹੁਤ ਘੱਟ ਪਸੰਦ ਕਰਦੇ ਆ। ਉਹਨਾਂ ਨੂੰ ਤਾਂ ਪਤਲੀਆਂ ਤੇ ਸੋਹਣੀਆਂ ਤੇ ਗੋਰੀਆਂ ਕੁੜੀਆਂ ਹੀ ਪਸੰਦ ਆਉਂਦੀਆਂ। ਮੈਂ ਕਿਹਾ ਕਿ ਨਹੀਂ, ਦਿਲਪ੍ਰੀਤ ਮੈਨੂੰ ਬਹੁਤ ਪਿਆਰ ਕਰਦਾ, ਉਹਨੇ ਮੇਰੇ ਨਾਲ ਬਹੁਤ ਵਾਅਦੇ ਕੀਤੇ ਆ। ਉਹ ਮੈਨੂੰ ਕਹਿੰਦੀ ਸੀ ਕਿ ਦੀਦੀ, ਐਵੇਂ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਈਦਾ, ਹਰ ਕੋਈ ਚੰਗਾ ਨਹੀਂ ਹੁੰਦਾ ਤੇ ਹਰ ਕੋਈ ਮਾੜਾ ਵੀ ਨਹੀਂ ਹੁੰਦਾ। ਪਰ ਮੈਨੂੰ ਦਿਲਪ੍ਰੀਤ ਦਾ ਪਿਆਰ ਝੂਠਾ ਜਿਹਾ ਹੀ ਲੱਗਦਾ। ਮੈਂ ਉਹਨੂੰ ਕਹਿੰਦੀ ਸੀ ਕਿ ਤੂੰ ਮੇਰੇ ਨਾਲ ਜ਼ਿਆਦਾ ਬਕਵਾਸ ਨਾ ਕਰਿਆ ਕਰ, ਤੈਨੂੰ ਤਾਂ ਮੇਰੇ ਤੋਂ ਜੈਲਸ ਹੁੰਦੀ ਹੋਊਗੀ ਕਿ ਮੈਨੂੰ ਕੋਈ ਮੁੰਡਾ ਪਸੰਦ ਕਿਉਂ ਕਰਦਾ ਤੇ ਕਿਉਂ ਮੈਨੂੰ ਕੋਈ ਪਿਆਰ ਕਰਨ ਲੱਗ ਪਿਆ। ਇੱਕ ਦਿਨ ਦਿਲਪ੍ਰੀਤ ਮੈਨੂੰ ਮਿਲਣ ਲਈ ਬੜੀ ਜਿੱਦ ਕਰਨ ਲੱਗਾ। ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਮਿਲਣ ਆਇਆ, ਜੇ ਤੂੰ ਮੈਨੂੰ ਸੱਚੀ ਦਿਲੋਂ ਪਿਆਰ ਕਰਦੀ ਹੈ ਨਾ ਤੇ ਤੂੰ ਮੈਨੂੰ ਮਿਲਣ ਲਈ ਅੱਜ ਹੀ ਆ। ਮੈਂ ਉਹਨੂੰ ਕਿਹਾ ਕਿ ਮੈਂ ਨਹੀਂ ਆ ਸਕਦੀ, ਮੈਂ ਸਕੂਲ ਤੋਂ ਫਿਰ ਕਿਸੇ ਦਿਨ ਛੁੱਟੀ ਕਰਕੇ ਆਉਂਗੀ। ਉਹ ਮੈਨੂੰ ਕਹਿਣ ਲੱਗਾ ਕਿ ਨਹੀਂ, ਜਿੱਦਾਂ ਮਰਜ਼ੀ ਕਰ, ਘਰਦਿਆਂ ਦੇ ਨਾਲ ਲੜ ਕੇ ਆ ਤੇ ਭਾਵੇਂ ਊਈਂ ਆ। ਮੈਂ ਉਹਨੂੰ ਕਿਹਾ ਕਿ ਤੂੰ ਮੇਰੀ ਗੱਲ ਨੂੰ ਮੰਨ, ਮੈਂ ਤੈਨੂੰ ਸਕੂਲ ਤੋਂ ਛੁੱਟੀ ਕਰਕੇ ਮਿਲਣ ਲਈ ਜ਼ਰੂਰ ਆਉਂਗੀ, ਪਰ ਮੈਂ ਅੱਜ ਨਹੀਂ ਆ ਸਕਦੀ। ਉਹ ਮੈਨੂੰ ਕਹਿਣ ਲੱਗਾ ਕਿ ਨਹੀਂ, ਮੈਂ ਤੈਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਜਾਣਾ, ਤੂੰ ਆਪਣੇ ਘਰਦਿਆਂ ਨੂੰ ਦੇ ਦੇਈਂ ਤੇ ਮੈਨੂੰ ਅੱਜ ਰਾਤ ਨੂੰ ਹੀ ਮਿਲ, ਮੈਨੂੰ ਤੇਰੇ ਤੇ ਬਹੁਤ ਪਿਆਰ ਆਉਂਦਾ, ਮੈਂ ਤੈਨੂੰ ਅੱਜ ਹੀ ਮਿਲਣਾ, ਭਾਵੇਂ ਕੁਝ ਵੀ ਹੋ ਜਾਵੇ। ਮੈਂ ਦਿਲਪ੍ਰੀਤ ਦੀ ਗੱਲ ਮੰਨ ਲਈ। ਉਹ ਮੈਨੂੰ ਗੋਲੀਆਂ ਫੜਾ ਕੇ ਗਿਆ ਤੇ ਮੈਂ ਉਹਨਾਂ ਗੋਲੀਆਂ ਨੂੰ ਆਪਣੇ ਮਾਂ-ਪਿਓ ਤੇ ਛੋਟੀ ਭੈਣ ਨੂੰ ਵੀ ਦੇ ਦੇ ਦਿੱਤੀਆਂ। ਅੱਧੀ ਕੁ ਰਾਤ ਹੋਈ ਤਾਂ ਮੈਂ ਦਿਲਪ੍ਰੀਤ ਨੂੰ ਫੋਨ ਕਰਕੇ ਸੱਦ ਲਿਆ। ਉਹ ਮੈਨੂੰ ਮਿਲਣ ਲਈ ਆ ਗਿਆ। ਸਾਡੇ ਘਰ ਦੇ ਕੋਲ ਇੱਕ ਕੱਚਾ ਜਿਹਾ ਕਮਰਾ ਸੀ, ਮੈਂ ਉਹਨੂੰ ਉੱਥੇ ਲੈ ਗਈ। ਰਾਤ ਹਨੇਰੀ ਸੀ। ਦਿਲਪ੍ਰੀਤ ਮੈਨੂੰ ਬਹੁਤ ਪਿਆਰ ਦਿਖਾ ਰਿਹਾ ਸੀ, ਮੈਨੂੰ ਸਭ ਕੁਝ ਕਰਨ ਨੂੰ ਕਹਿੰਦਾ ਸੀ, ਪਰ ਮੈਂ ਉਹਨੂੰ ਰੋਕਦੀ ਸੀ। ਪਰ ਮੈਂ ਆਪਣੇ ਪਿਆਰ ਅੱਗੇ ਹਾਰ ਗਈ ਸੀ। ਮੈਂ ਉਹਨੂੰ ਕੁਝ ਵੀ ਨਾ ਕਹਿ ਸਕੀ। ਉਹਨੇ ਮੇਰੇ ਨਾਲ ਉਹ ਸਭ ਕੁਝ ਕੀਤਾ ਤੇ ਪਹਿਲੀ ਵਾਰ ਮੇਰੇ ਨਾਲ ਇਹ ਸਭ ਹੋਇਆ ਸੀ।
ਦਿਲਪ੍ਰੀਤ ਬਹੁਤ ਖੁਸ਼ ਸੀ। ਕਹਿੰਦਾ, ਤੂੰ ਪਹਿਲੀ ਵਾਰ ਮੈਨੂੰ ਹੀ ਮਿਲੀ ਆ। ਉਹਨੂੰ ਇਹ ਸਬੂਤ ਵੀ ਮਿਲ ਗਿਆ ਸੀ। ਉਹ ਮੈਨੂੰ ਕਹਿਣ ਲੱਗਾ ਕਿ ਸੱਚੀ ਤੂੰ ਤਾਂ ਦਿਲ ਦੀ ਬਹੁਤ ਕਿੰਨੀ ਚੰਗੀ ਆ, ਤੈਨੂੰ ਕਿਸੇ ਬਾਰੇ ਕੁਝ ਵੀ ਨਹੀਂ ਪਤਾ, ਤੂੰ ਮੇਰੇ ਸਾਹਮਣੇ ਆਪਣੀ ਇੱਜ਼ਤ ਰੱਖ ਦਿੱਤੀ। ਮੈਂ ਕਿਹਾ ਕਿ ਮੈਂ ਤੈਨੂੰ ਪਿਆਰ ਕਰਦੀ ਹਾਂ ਤਾਂ ਇਹ ਸਭ ਹੋਇਆ, ਜੇ ਮੈਂ ਨਾ ਪਿਆਰ ਕਰਦੀ ਹੁੰਦੀ ਤਾਂ ਮੈਂ ਕਦੀ ਵੀ ਤੇਰੀ ਗੱਲ ਨਹੀਂ ਸੀ ਮੰਨਣੀ। ਮੈਨੂੰ ਕਹਿਣ ਲੱਗਿਆ ਕਿ ਮੈਂ ਵੀ ਤੈਨੂੰ ਬਹੁਤ ਪਿਆਰ ਕਰਦਾ। ਉਸ ਰਾਤ ਅਸੀਂ ਦੋਵੇਂ ਬਹੁਤ ਖੁਸ਼ ਸੀ। ਦਿਲਪ੍ਰੀਤ ਨੇ ਵੀ ਮੈਨੂੰ ਬਹੁਤ ਖੁਸ਼ ਕੀਤਾ। ਮੇਰੇ ਨਾਲ ਇਹ ਸਭ ਕੁਝ ਪਹਿਲੀ ਵਾਰ ਹੋਇਆ ਸੀ, ਪਰ ਮੇਰਾ ਸਰੀਰ ਬਹੁਤ ਦਰਦ ਕਰਦਾ ਸੀ। ਹੌਲੀ ਹੌਲੀ ਇੱਦਾਂ ਹੀ ਮੈਂ ਦੋ ਤਿੰਨ ਵਾਰ ਦਿਲਪ੍ਰੀਤ ਨੂੰ ਮਿਲੀ ਤਾਂ ਮੈਂ ਪ੍ਰੈਗਨੈਂਟ ਹੋ ਗਈ। ਉਹਨੇ ਮੈਨੂੰ ਦਵਾਈ ਲਿਆ ਕੇ ਦਿੱਤੀ ਤਾਂ ਮੈਂ ਉਹ ਦਵਾਈ ਵੀ ਖਾ ਲਈ। ਮੇਰੀ ਸਿਹਤ ਬਹੁਤ ਜ਼ਿਆਦਾ ਕਮਜ਼ੋਰ ਹੋਣ ਲੱਗ ਪਈ। ਦਿਨੋਂ ਦਿਨ ਮੇਰਾ ਭਾਰ ਘਟਣ ਲੱਗ ਪਿਆ ਸੀ, ਕਿਉਂਕਿ ਮੈਂ ਦਿਲਪ੍ਰੀਤ ਨੂੰ ਮਿਲਦੀ ਸੀ ਤਾਂ ਮੈਂ ਪ੍ਰੈਗਨੈਂਟ ਹੋ ਜਾਂਦੀ ਸੀ। ਉਹ ਮੈਨੂੰ ਦਵਾਈ ਲਿਆ ਕੇ ਦਿੰਦਾ ਸੀ ਤੇ ਮੈਂ ਦਵਾਈ ਖਾ ਲੈਂਦੀ ਸੀ। ਇਹ ਦਵਾਈ ਤਾਂ ਪਤਾ ਨਹੀਂ ਮੈਂ ਘੱਟੋ ਘੱਟ ਚਾਰ ਪੰਜ ਵਾਰ ਖਾਧੀ ਸੀ ਤੇ ਇੱਦਾਂ ਮੇਰਾ ਸਰੀਰ ਹੀ ਅੰਦਰੋਂ ਕਮਜ਼ੋਰ ਹੋ ਗਿਆ। ਹੌਲੀ ਹੌਲੀ ਦਿਲਪ੍ਰੀਤ ਮੈਨੂੰ ਫੋਨ ਵੀ ਘੱਟ ਕਰਨ ਲੱਗ ਪਿਆ। ਕਹਿੰਦਾ ਮੈਨੂੰ ਬਹੁਤ ਕੰਮ ਹੁੰਦੇ ਆ। ਮੇਰੀ ਵੀ ਪਲੱਸ ਟੂ ਹੋ ਗਈ ਸੀ। ਮੈਂ ਦਿਲਪ੍ਰੀਤ ਨੂੰ ਕਹਿੰਦੀ ਸੀ ਕਿ ਹੁਣ ਤੂੰ ਮੈਨੂੰ ਪਿਆਰ ਨਹੀਂ ਕਰਦਾ। ਉਹ ਕਹਿੰਦਾ ਕਿ ਨਹੀਂ, ਮੈਂ ਤੈਨੂੰ ਪਿਆਰ ਬਹੁਤ ਕਰਦਾ, ਪਰ ਮੈਂ ਕੰਮਕਾਰ ਵਿੱਚ ਬਿਜ਼ੀ ਰਹਿੰਦਾ, ਇਸੇ ਕਰਕੇ ਮੇਰਾ ਟਾਈਮ ਨਹੀਂ ਲੱਗਦਾ। ਰਾਤ ਨੂੰ ਹੀ ਬਸ ਗੱਲ ਹੋਇਆ ਕਰੂਗੀ। ਮੈਂ ਤੇ ਦਿਲਪ੍ਰੀਤ ਬਸ ਰਾਤ ਨੂੰ ਹੀ ਗੱਲ ਕਰਦੇ ਹੁੰਦੇ ਸੀ। ਉਹਦੀ ਇਹ ਗੱਲ ਮੈਨੂੰ ਚੰਗੀ ਨਹੀਂ ਲੱਗਦੀ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਨਹੀਂ, ਮੇਰੇ ਨਾਲ ਦਿਨੇ ਵੀ ਗੱਲ ਕਰ ਲਿਆ ਕਰ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਕਿਸੇ ਕਾਲਜ ਲੱਗ ਜਾ, ਆਪਾਂ ਬਾਹਰ ਮਿਲ ਲਿਆ ਕਰਾਂਗੇ। ਮੈਂ ਕਿਹਾ ਨਹੀਂ, ਮੇਰੇ ਡੈਡੀ ਕੋਲ ਇੰਨੇ ਪੈਸੇ ਨਹੀਂ ਹੈਗੇ, ਉਹ ਤਾਂ ਮਸਾਂ ਘਰ ਦਾ ਗੁਜ਼ਾਰਾ ਹੀ ਕਰਦੇ ਆ। ਮੈਨੂੰ ਕਹਿਣ ਲੱਗਾ ਕਿ ਮੈਂ ਤੇਰੇ ਕਾਲਜ ਦੀ ਫੀਸ ਵੀ ਭਰ ਦਿਆ ਕਰੂੰਗਾ, ਬਸ ਤੂੰ ਕਾਲਜ ਲੱਗ ਜਾ। ਮੈਂ ਇਹ ਸਭ ਕੁਝ ਕਿੱਦਾਂ ਕਰ ਸਕਦੀ ਸੀ? ਅਕਸਰ ਘਰਦਿਆਂ ਨੂੰ ਪਤਾ ਤਾਂ ਲੱਗ ਹੀ ਜਾਣਾ ਸੀ। ਕੋਈ ਵੀ ਕਾਲਜ ਇੰਨਾ ਫ੍ਰੀ ਨਹੀਂ ਹੁੰਦਾ ਕਿ ਗਰੀਬਾਂ ਦੀਆਂ ਧੀਆਂ ਨੂੰ ਪੜ੍ਹਾ ਸਕੇ। ਹਰ ਕੋਈ ਸਕੂਲ ਕਾਲਜ ਫੀਸ ਤਾਂ ਲੈਂਦਾ ਹੀ ਆ। ਮੈਂ ਦਿਲਪ੍ਰੀਤ ਨੂੰ ਕਿਹਾ ਕਿ ਨਹੀਂ, ਆਪਾਂ ਘਰੇ ਹੀ ਮਿਲਿਆ ਕਰਾਂਗੇ, ਬਸ ਮੇਰੇ ਨਾਲ ਤੂੰ ਫੋਨ ਤੇ ਗੱਲ ਕਰ ਲਿਆ ਕਰ, ਮੈਨੂੰ ਤੇਰੇ ਬਿਨਾਂ ਚੈਨ ਜਿਹੀ ਨਹੀਂ ਆਉਂਦੀ। ਅਸੀਂ ਰਾਤ ਨੂੰ ਗੱਲ ਕਰਦੇ ਸੀ। ਹੌਲੀ ਹੌਲੀ ਦਿਲਪ੍ਰੀਤ ਰਾਤ ਨੂੰ ਵੀ ਗੱਲ ਕਰਨੋਂ ਘਟ ਗਿਆ। ਕਹਿਣ ਲੱਗਾ ਮੈਂ ਸਾਰੀ ਦਿਹਾੜੀ ਕੰਮ ਤੋਂ ਥੱਕਿਆ ਆਉਣਾ ਤੇ ਰਾਤ ਨੂੰ ਮੈਨੂੰ ਨੀਂਦ ਆ ਜਾਂਦੀ ਆ। ਮਸਾਂ ਘੰਟਾ ਕੁ ਗੱਲ ਕਰਦਾ ਤੇ ਸੌਂ ਜਾਂਦਾ ਸੀ। ਮੈਨੂੰ ਉਹਦੀ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ। ਜਦੋਂ ਮੈਂ ਜੱਸੀ ਨਾਲ ਇਹ ਗੱਲ ਕਰਦੀ ਸੀ ਤਾਂ ਉਹ ਮੈਨੂੰ ਕਹਿੰਦੀ ਸੀ ਕਿ ਅਕਸਰ ਹੀ ਮੁੰਡੇ ਬਾਹਰੋਂ ਤੁਰੇ ਫਿਰੇ ਆਉਂਦੇ ਆ ਤੇ ਰਾਤ ਨੂੰ ਥੱਕ ਕੇ ਸੌਂ ਜਾਂਦੇ ਆ, ਪਰ ਉਹਦਾ ਬੁਆਏਫਰੈਂਡ ਤਾਂ ਉਹਦੇ ਨਾਲ ਰਾਤ ਦਿਨ ਗੱਲ ਕਰਦਾ ਸੀ। ਮੈਨੂੰ ਦਿਲਪ੍ਰੀਤ ਤੇ ਸ਼ੱਕ ਜਿਹਾ ਹੋਣ ਲੱਗ ਗਿਆ।
ਕਿ ਉਹ ਮੈਨੂੰ ਕਿਤੇ ਛੱਡਣ ਨੂੰ ਤਾਂ ਨਹੀਂ ਫਿਰਦਾ, ਹੋ ਸਕਦਾ ਆਪਣੀ ਹਵਸ ਮਿਟਾ ਕੇ ਉਹ ਮੈਨੂੰ ਛੱਡ ਦੇਵੇ। ਮੈਨੂੰ ਇਹ ਗੱਲ ਦਿਨ ਰਾਤ ਖਾਣ ਲੱਗ ਪਈ ਸੀ। ਮੈਂ ਦਿਲਪ੍ਰੀਤ ਨਾਲ ਇਹ ਗੱਲ ਕਰਨਾ ਚਾਹੁੰਦੀ ਸੀ, ਪਰ ਮੈਂ ਡਰਦੀ ਕਰਦੀ ਨਹੀਂ ਸੀ ਕਿ ਜੇ ਮੈਂ ਇੱਦਾਂ ਕਹਿ ਦਿੱਤਾ ਕਿਤੇ ਉਹ ਗੁੱਸੇ ਹੋ ਕੇ ਮੈਨੂੰ ਛੱਡ ਨਾ ਦੇਵੇ। ਪਰ ਇੱਕ ਦਿਨ ਮੈਂ ਉਹਨੂੰ ਕਹਿ ਹੀ ਦਿੱਤਾ ਕਿ ਤੂੰ ਮੇਰੇ ਨਾਲ ਗੱਲ ਨਹੀਂ, ਕਿਤੇ ਹੁਣ ਤੇਰਾ ਮੇਰੇ ਤੋਂ ਮਨ ਤਾਂ ਨਹੀਂ ਭਰ ਗਿਆ। ਕਹਿਣ ਲੱਗਾ ਕਿ ਕਿੱਦਾਂ ਦੀਆਂ ਗੱਲਾਂ ਕਰਦੀ ਆਂ, ਮੈਂ ਤਾਂ ਤੈਨੂੰ ਬਹੁਤ ਪਿਆਰ ਕਰਦਾ। ਪਰ ਉਹ ਮੇਰੇ ਨਾਲ ਉਹੋ ਜਿਹਾ ਨਹੀਂ ਰਹਿੰਦਾ ਸੀ। ਮੈਨੂੰ ਸਭ ਕੁਝ ਪਤਾ ਲੱਗਦਾ ਸੀ। ਹੌਲੀ ਹੌਲੀ ਦਿਲਪ੍ਰੀਤ ਮੈਨੂੰ ਕਹਿਣ ਲੱਗਾ, ਜੇ ਤੈਨੂੰ ਮੇਰੇ ਨਾਲ ਕੋਈ ਡਾਊਟ ਆ ਤੇ ਜਾ ਤੂੰ ਵਿਆਹ ਕਰਵਾ ਲੈ, ਮੈਂ ਨਹੀਂ ਤੇਰੇ ਨਾਲ ਵਿਆਹ ਕਰਵਾਉਣਾ। ਉਹ ਮੇਰੇ ਨਾਲ ਲੜ ਕੇ ਫੋਨ ਹੀ ਕੱਟ ਦਿੰਦਾ ਹੁੰਦਾ ਸੀ ਤੇ ਤੇ ਮੇਰਾ ਨੰਬਰ ਬਲੌਕ ਕਰ ਦਿੰਦਾ ਹੁੰਦਾ ਸੀ। ਮੈਂ ਬਹੁਤ ਮੈਸੇਜ ਮਿੰਨਤਾਂ ਕਰਦੀ ਸੀ, ਫਿਰ ਕਿਤੇ ਜਾ ਕੇ ਮੇਰੀ ਮਾੜੀ ਜਿਹੀ ਗੱਲ ਕਰਦਾ ਹੁੰਦਾ ਸੀ। ਇੱਦਾਂ ਹੀ ਕਰਦੇ ਕਰਾਉਂਦੇ ਦਿਲਪ੍ਰੀਤ ਨੇ ਮੈਨੂੰ ਇੱਕ ਦਿਨ ਜਵਾਬ ਦੇ ਦਿੱਤਾ। ਕਹਿੰਦਾ, ਮੈਂ ਨਹੀਂ ਤੇਰੇ ਨਾਲ ਗੱਲ ਕਰਨੀ, ਤੇਰੇ ਵਰਗੀਆਂ ਮੈਨੂੰ ਬਹੁਤ ਮਿਲ ਜਾਣਗੀਆਂ, ਤੂੰ ਆਪਦਾ ਕੰਮ ਕਰ, ਜਿੱਥੇ ਤੈਨੂੰ ਕੋਈ ਚੰਗਾ ਮੁੰਡਾ ਲੱਭਦਾ ਉੱਥੇ ਵਿਆਹ ਕਰਵਾ ਲੈ, ਮੈਂ ਨਹੀਂ ਤੇਰੇ ਨਾਲ ਨਿਭਾ ਸਕਦਾ, ਤੂੰ ਮੇਰੇ ਤੇ ਬਹੁਤ ਸ਼ੱਕ ਕਰਦੀ ਐ, ਮੈਂ ਨਹੀਂ ਤੇਰੇ ਨਾਲ ਰਹਿਣਾ, ਅੱਜ ਤੋਂ ਤੇਰਾ ਤੇ ਮੇਰਾ ਬਾਈਕਾਟ। ਉਹਨੇ ਮੇਰਾ ਨੰਬਰ ਬਲੌਕ ਕਰ ਦਿੱਤਾ ਤੇ ਮੈਨੂੰ ਛੱਡ ਦਿੱਤਾ। ਮੇਰੀ ਇੱਜ਼ਤ ਵੀ ਰੁਲ ਗਈ ਸੀ। ਮੈਂ ਤਿੰਨ ਚਾਰ ਵਾਰ ਪ੍ਰੈਗਨੈਂਟ ਹੋਣ ਦੀ ਦਵਾਈ ਵੀ ਖਾ ਲਈ ਸੀ। ਮੈਂ ਕਿੱਦਾਂ ਇਹ ਸਭ ਕੁਝ ਬਰਦਾਸ਼ਤ ਕਰ ਸਕਦੀ ਸੀ? ਮੈਂ ਜੱਸੀ ਦੇ ਗਲ ਲਾ ਕੇ ਬੜਾ ਰੋਈ ਸੀ ਕਿ ਮੇਰੇ ਨਾਲ ਉਹਨੇ ਇੱਦਾਂ ਕੀਤੀ। ਉਹ ਮੈਨੂੰ ਕਹਿਣ ਲੱਗੀ ਕਿ ਮੁੰਡਿਆਂ ਦੇ ਦਿਲ ਦਾ ਕੁਝ ਨਹੀਂ ਪਤਾ ਹੁੰਦਾ, ਪਰ ਕਿਸਮਤ ਦੀਆਂ ਗੱਲਾਂ ਹੁੰਦੀਆਂ ਵਾ। ਮੇਰਾ ਬੁਆਏਫਰੈਂਡ ਮੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਆ, ਅਸੀਂ ਘਰ ਵੀ ਗੱਲ ਕਰ ਲਈ ਆ, ਹੁਣ ਥੋੜ੍ਹੇ ਚਿਰ ਤੱਕ ਸਾਡਾ ਵਿਆਹ ਹੋ ਜਾਣਾ। ਇਹੀ ਗੱਲ ਕਰਦੇ ਕਰਦੇ ਮੈਂ ਜੱਸੀ ਨੂੰ ਕਿਹਾ ਕਿ ਮੈਂ ਮਰ ਜਾਣਾ, ਮੈਂ ਨਹੀਂ ਹੁਣ ਜਿਉਣਾ। ਜੱਸੀ ਨੇ ਮੈਨੂੰ ਬੜਾ ਹੌਸਲਾ ਦਿੱਤਾ, ਕਹਿੰਦੀ ਇੱਦਾਂ ਨਹੀਂ ਕਰੀਦਾ, ਇੱਦਾਂ ਤਾਂ ਬਹੁਤ ਕੁੜੀਆਂ ਨਾਲ ਹੁੰਦੀ ਆ, ਉਹ ਕਿਤੇ ਮਰ ਥੋੜ੍ਹੀ ਜਾਂਦੀਆਂ ਵਾ, ਅਗਲੇ ਦੇ ਸਿਰ ਚੜ੍ਹ ਕੇ ਆਪਣੀ ਵਧੀਆ ਜ਼ਿੰਦਗੀ ਜਿਉਂਦੀਆਂ ਵਾ। ਕੋਈ ਗੱਲ ਨਹੀਂ, ਤੂੰ ਘਬਰਾ ਨਾ, ਤੈਨੂੰ ਬਹੁਤ ਚੰਗਾ ਮੁੰਡਾ ਮਿਲੂਗਾ। ਮੈਂ ਇਹ ਸਦਮਾ ਜਿਹਾ ਦਿਨ ਰਾਤ ਇਕੱਲੀ ਬਰਦਾਸ਼ਤ ਕਰਦੀ ਸੀ। ਮੇਰੇ ਕੋਲੋਂ ਦੁੱਖ ਝੱਲ ਨਹੀਂ ਹੁੰਦਾ ਸੀ ਕਿ ਮੈਂ ਕੀ ਕਰ ਲਿਆ। ਮੈਂ ਤਾਂ ਬਹੁਤ ਕਮਜ਼ੋਰ ਹੋ ਗਈ ਸੀ, ਮੇਰਾ ਭਾਰ ਵੀ ਘਟ ਗਿਆ ਸੀ, ਮੈਂ ਪਤਲੀ ਹੋਣ ਲੱਗ ਗਈ ਸੀ। ਟੈਨਸ਼ਨ ਦੇ ਨਾਲ ਮੈਂ ਰੋਟੀ ਪਾਣੀ ਵੀ ਨਹੀਂ ਖਾਂਦੀ ਸੀ। ਮੇਰੀ ਮਾਂ ਕਹਿੰਦੀ ਸੀ ਕਿ ਤੈਨੂੰ ਕੀ ਹੋ ਗਿਆ, ਤੂੰ ਤਾਂ ਬਹੁਤ ਪਤਲੀ ਹੋ ਗਈ ਆਂ, ਮੇਰੀ ਧੀ ਨੂੰ ਕਿਸੇ ਦੀ ਨਜ਼ਰ ਲੱਗ ਗਈ ਆ। ਮੈਂ ਉਹਦੀਆਂ ਗੱਲਾਂ ਸੁਣ ਕੇ ਰੋਣ ਲੱਗ ਜਾਂਦੀ ਸੀ। ਮੈਂ ਉਹਨੂੰ ਕੀ ਦੱਸਦੀ ਕਿ ਮੇਰੇ ਨਾਲ ਤਾਂ ਕੀ ਭਾਣਾ ਵਰਤ ਗਿਆ। ਮੈਂ ਤਾਂ ਵੈਸੇ ਇਹ ਸਭ ਕੁਝ ਰੱਬ ਦਾ ਭਾਣਾ ਹੀ ਮੰਨਿਆ ਤੇ ਦਿਲਪ੍ਰੀਤ ਨੂੰ ਹੌਲੀ-ਹੌਲੀ ਭੁੱਲਣ ਲੱਗ ਪਈ। ਇੱਕ ਦਿਨ ਮੇਰੀ ਵੱਡੀ ਭੈਣ ਕਹਿਣ ਲੱਗੀ ਕਿ ਮੈਂ ਤੇਰਾ ਰਿਸ਼ਤਾ ਕਰਾਉਣਾ, ਮੁੰਡਾ ਬਹੁਤ ਚੰਗਾ, ਬਾਹਰੋਂ ਆਇਆ ਵਾ। ਤੇ ਮੈਂ ਬਿਲਕੁਲ ਚੁੱਪ ਸੀ, ਕਿਉਂਕਿ ਮੈਂ ਆਪਣੀ ਵੱਡੀ ਭੈਣ ਨੂੰ ਕੀ ਦੱਸਦੀ ਕਿ ਮੈਂ ਕਿਸੇ ਮੁੰਡੇ ਦੇ ਨਾਲ ਇੱਦਾਂ ਕਰ ਲਿਆ ਤੇ ਮੇਰੇ ਨਾਲ ਕਿੰਨਾ ਵੱਡਾ ਧੋਖਾ ਹੋ ਗਿਆ ਵਾ। ਮੈਂ ਤਾਂ ਬਿਲਕੁਲ ਚੁੱਪ ਸੀ। ਮੈਂ ਉਹਨੂੰ ਕਿਹਾ ਕਿ ਜਿੱਦਾਂ ਤੁਹਾਡੀ ਮਰਜ਼ੀ ਆ ਕਰ ਲਓ।
ਫਿਰ ਹੌਲੀ-ਹੌਲੀ ਮੈਂ ਇੱਕ ਦਿਨ ਆਪਣੀ ਵੱਡੀ ਭੈਣ ਨੂੰ ਸਾਰੀ ਗੱਲ ਦੱਸੀ ਤੇ ਮੈਂ ਉਹਦੀ ਗੱਲ ਲੱਗ ਕੇ ਬੜਾ ਰੋਈ ਸੀ ਕਿ ਮੇਰੀ ਮੂੜ ਮੱਤ ਨੇ ਮੇਰੀ ਇੱਜ਼ਤ ਰੋਲ ਦਿੱਤੀ। ਮੈਂ ਕਿਉਂ ਕਿਸੇ ਦੇ ਮਗਰ ਲੱਗੀ ਤੇ ਕਿਉਂ ਆਪਣੀ ਜ਼ਿੰਦਗੀ ਖਰਾਬ ਕੀਤੀ? ਹੁਣ ਮੈਂ ਅਗਲੇ ਨੂੰ ਕੀ ਕਹੂੰਗੀ? ਮੇਰੀ ਭੈਣ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਮੁੰਡਾ ਇੱਦਾਂ ਦਾ ਨਹੀਂ ਹੈਗਾ, ਤੈਨੂੰ ਤਾਂ ਆਪਣੇ ਗਲ ਨਾਲ ਲਾ ਲਊਗਾ, ਉਹ ਬਹੁਤ ਚੰਗਾ, ਪਰ ਤੂੰ ਪਹਿਲਾਂ ਉਹਦੇ ਨਾਲ ਕਿਸੇ ਗੱਲ ਦਾ ਭੇਤ ਨਹੀਂ ਖੋਲ੍ਹਣਾ, ਕੁਝ ਵੀ ਹੋ ਜਾਵੇ, ਨਾ ਹੀ ਫੋਨ 'ਤੇ ਗੱਲ ਕਰਨੀ ਆ। ਇੱਦਾਂ ਹੀ ਕਰਦੇ ਕਰਾਉਂਦੇ ਮੇਰਾ ਉਹ ਰਿਸ਼ਤਾ ਦੁਬਈ ਵਾਲੇ ਮੁੰਡੇ ਨਾਲ ਹੋ ਗਿਆ। ਉਹ ਬਾਹਰੋਂ ਆਇਆ ਸੀ। ਮੁੰਡਾ ਵੀ ਚੰਗਾ ਸੀ, ਜਵਾਨ ਵੀ ਸੀ। ਇੰਨਾ ਸੋਹਣਾ ਨਹੀਂ ਸੀ, ਮੇਰੇ ਵਾਂਗੂ ਰੰਗ ਦਾ ਪੱਕਾ ਜਿਹਾ ਹੀ ਸੀ ਤੇ ਮੋਟਾ ਵੀ ਸੀ, ਪਰ ਮੈਂ ਬਹੁਤ ਜਵਾਨ ਸੀ। ਉਹਦੀ ਉਮਰ ਵੀ ਮੇਰੇ ਨਾਲੋਂ ਦੋ ਚਾਰ ਸਾਲ ਵੱਡੀ ਸੀ। ਇੱਦਾਂ ਹੀ ਮੇਰਾ ਵਿਆਹ ਰੱਖ ਦਿੱਤਾ। ਉਹਨੇ ਵੀ ਪਸੰਦ ਮੈਨੂੰ ਕਰ ਲਿਆ। ਮੇਰੇ ਘਰਦਿਆਂ ਨੇ ਮੁੰਡੇ ਨੂੰ ਪਸੰਦ ਪਹਿਲਾਂ ਹੀ ਕੀਤਾ ਹੋਇਆ ਸੀ। ਜਦੋਂ ਸਾਡਾ ਵਿਆਹ ਹੋਇਆ ਤੇ ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਵਿਆਹ ਦੀ ਪਹਿਲੀ ਰਾਤ ਹਰ ਕਿਸੇ ਕੁੜੀ ਕੋਲ ਆਪਣੀ ਇੱਜ਼ਤ ਦਾ ਸਬੂਤ ਹੁੰਦਾ। ਮੈਂ ਕਿਹਾ ਕਿ ਮੈਂ ਮੋਟੀ ਹਾਂ, ਮੈਂ ਪਤਲੀ ਹੋਣ ਦੀਆਂ ਦਵਾਈਆਂ ਖਾਂਦੀ ਸੀ, ਸ਼ਾਇਦ ਉਹਦੇ ਕਰਕੇ ਮੈਨੂੰ ਇੱਦਾਂ ਦਾ ਕੁਝ ਨਹੀਂ ਹੋਇਆ ਤੇ ਮੇਰਾ ਘਰ ਵਾਲਾ ਮੇਰੀ ਗੱਲ ਮੰਨ ਵੀ ਗਿਆ। ਮੈਨੂੰ ਆਪਣੇ ਦਿਲੋਂ ਚਾਹੁਣ ਲੱਗ ਪਿਆ, ਮੈਨੂੰ ਪਿਆਰ ਕਰਦਾ ਸੀ, ਮੈਂ ਵੀ ਉਹਨੂੰ ਪਿਆਰ ਕਰਦੀ ਸੀ। ਮੈਂ ਤਾਂ ਇਸ ਗੱਲ ਤੋਂ ਖੁਸ਼ ਸੀ ਕਿ ਮੇਰੇ ਘਰ ਕਿ ਕਿਤੇ ਮੇਰੇ ਘਰ ਵਾਲਾ ਮੈਨੂੰ ਤਲਾਕ ਨਾ ਦੇ ਦੇਵੇ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਮੇਰੇ ਨਾਲ ਕੋਈ ਵੀ ਇੱਦਾਂ ਦੀ ਗੱਲਬਾਤ ਨਹੀਂ ਉਹਨੇ ਕੀਤੀ, ਸਗੋਂ ਮੈਨੂੰ ਬੜੀ ਇੱਜ਼ਤ ਨਾਲ ਰੱਖਦਾ ਸੀ। ਮੈਨੂੰ ਕਦੇ ਵੀ ਮਾੜਾ ਚੰਗਾ ਨਹੀਂ ਕਿਹਾ ਸੀ। ਕਹਿੰਦਾ ਸੀ ਕਿ ਆਪਾਂ ਇੱਕ ਹੀ ਬੱਚਾ ਰੱਖਣਾ, ਭਾਵੇਂ ਕੁੜੀ ਹੋਵੇ ਚਾਹੇ ਮੁੰਡਾ, ਆ ਬੱਚੇ ਆਪਾਂ ਨਹੀਂ ਲੈਣੇ, ਬਸ ਇੱਕ ਹੀ ਬੱਚਾ ਰੱਖਾਂਗੇ ਤੇ ਉਹਦੀ ਜ਼ਿੰਦਗੀ ਵਧੀਆ ਸਵਾਰਾਂਗੇ। ਮੈਂ ਵੀ ਕਿਹਾ ਠੀਕ ਆ। ਮੈਂ ਉਹਦੀ ਇਸ ਸੋਚ ਤੋਂ ਵੀ ਬੜੀ ਖੁਸ਼ ਸੀ। ਮੈਂ ਦਿਲਪ੍ਰੀਤ ਨੂੰ ਹੁਣ ਭੁੱਲ ਗਈ ਸੀ, ਕਿਉਂਕਿ ਮੈਨੂੰ ਤਾਂ ਚੰਗਾ ਘਰ ਵਾਲਾ ਮਿਲ ਗਿਆ ਸੀ। ਅਸੀਂ ਬੜੀ ਕੋਸ਼ਿਸ਼ ਕਰਦੇ ਸੀ ਪਰ ਮੇਰੇ ਬੱਚਾ ਹੀ ਨਹੀਂ ਹੁੰਦਾ ਸੀ। ਵਿਆਹ ਨੂੰ ਵੀ ਦੋ ਸਾਲ ਹੋ ਗਏ, ਬੜੀਆਂ ਦਵਾਈਆਂ ਖਾਧੀਆਂ, ਬੜੀਆਂ ਥਾਵਾਂ 'ਤੇ ਫਿਰੇ, ਪਰ ਮੇਰੇ ਬੱਚਾ ਨਹੀਂ ਹੁੰਦਾ ਸੀ। ਮੇਰਾ ਘਰ ਵਾਲਾ ਕਹਿੰਦਾ ਸੀ ਕਿ ਮੇਰੀ ਰੱਬ ਨੇ ਇਹ ਰੀਝ ਪੂਰੀ ਨਹੀਂ ਕੀਤੀ ਕਿ ਮੈਨੂੰ ਔਲਾਦ ਹੀ ਨਹੀਂ ਮਿਲੀ। ਹੋਰ ਮੈਂ ਹਰ ਇੱਕ ਚੀਜ਼ ਤੋਂ ਖੁਸ਼ ਹਾਂ, ਘਰ ਬਾਰ, ਪੈਸੇ ਧੇਲੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਅਸੀਂ ਤਿੰਨੇ ਭੈਣਾਂ ਬਹੁਤ ਖੁਸ਼ ਸੀ ਤੇ ਸਿਰਫ ਮੇਰੇ ਕੋਲ ਹੀ ਬੱਚਾ ਨਹੀਂ ਸੀ। ਮੈਨੂੰ ਇਸ ਗੱਲ ਦਾ ਵੀ ਪਤਾ ਸੀ ਕਿ ਜਿਹੜੀਆਂ ਮੈਂ ਵਿਆਹ ਤੋਂ ਪਹਿਲਾਂ ਦਿਲਪ੍ਰੀਤ ਨਾਲ ਅਫੇਅਰ ਚਲਾ ਕੇ ਦਵਾਈਆਂ ਖਾਧੀਆਂ ਸੀ, ਇਹ ਉਹਨਾਂ ਦਾ ਹੀ ਨਤੀਜਾ। ਜੇ ਮੈਂ ਉਹ ਨਾ ਖਾਂਦੀ ਤਾਂ ਹੋ ਸਕਦਾ ਅੱਜ ਵੀ ਮੇਰੇ ਬੱਚਾ ਹੁੰਦਾ। ਉਹਨਾਂ ਦਵਾਈਆਂ ਨੇ ਤਾਂ ਮੇਰੇ ਅੰਦਰ ਬਿਮਾਰੀ ਬਣਾ ਦਿੱਤੀ, ਜਿਹਦੇ ਨਾਲ ਮੇਰੇ ਬੱਚਾ ਹੀ ਨਹੀਂ ਹੁੰਦਾ ਸੀ। ਜੇ ਮੈਂ ਪ੍ਰੈਗਨੈਂਟ ਹੁੰਦੀ ਸੀ ਤਾਂ ਇੱਕੋ ਵਾਰ ਚਾਰ ਚਾਰ ਬੱਚਿਆਂ ਦੀ ਮਾਂ ਬਣਨਾ ਸੀ। ਮੈਂ ਇਹ ਨਹੀਂ ਸੀ ਕਰ ਸਕਦੀ। ਮੇਰਾ ਘਰ ਵਾਲਾ ਵੀ ਰਿਸਕ ਨਹੀਂ ਲੈਂਦਾ ਸੀ। ਡਾਕਟਰ ਵੀ ਕਹਿੰਦੇ ਸੀ ਕਿ ਤੁਹਾਨੂੰ ਰਿਸਕ ਨਹੀਂ ਲੈਣਾ ਚਾਹੀਦਾ, ਤੁਹਾਡੀ ਜਾਨ ਨੂੰ ਖਤਰਾ ਵੀ ਹੋ ਸਕਦਾ, ਕਿਉਂਕਿ ਦੋ ਬੱਚਿਆਂ ਨੂੰ ਵੀ ਇੱਕ ਔਰਤ ਸਹੀ ਜਨਮ ਦਿੰਦੀ ਆ।
ਤਿੰਨ ਵੀ ਹੋਣ ਤਾਂ ਵੀ ਰਿਸਕ ਨਾਲ ਮਾਂ ਤੇ ਬੱਚੇ ਬਚ ਜਾਂਦੇ ਆ, ਪਰ ਚਾਰ ਬੱਚੇ ਤੇ ਇੱਕ ਮਾਂ ਨੂੰ ਬਚਾਉਣਾ ਬਹੁਤ ਔਖਾ ਹੁੰਦਾ। ਇੱਦਾਂ ਦਾ ਰਿਸਕ ਲੈਣ ਨਾਲੋਂ ਤਾਂ ਚੰਗਾ ਕਿ ਤੁਸੀਂ ਥੋੜ੍ਹਾ ਚਿਰ ਹੋਰ ਸਬਰ ਕਰ ਲਓ ਤੇ ਦਵਾਈ ਖਾ ਲਓ, ਕੀ ਪਤਾ ਰੱਬ ਤੁਹਾਡੀ ਸੁਣ ਹੀ ਲਵੇ। ਇੱਦਾਂ ਹੀ ਨੌ ਸਾਲ ਹੋ ਗਏ, ਪਰ ਮੇਰੇ ਬੱਚਾ ਹੀ ਨਹੀਂ ਹੁੰਦਾ ਸੀ। ਹਾਰ ਕੇ ਮੇਰੇ ਘਰ ਵਾਲੇ ਨੇ ਦਵਾਈਆਂ ਖਵਾਉਣੀਆਂ ਹੀ ਛੱਡ ਦਿੱਤੀਆਂ। ਕਹਿਣ ਲੱਗਾ ਕਿ ਹੁਣ ਕੋਈ ਵੀ ਦਵਾਈ ਨਹੀਂ ਖਾਣੀ, ਦਵਾਈ ਖਾਣ ਨਾਲ ਤਾਂ ਤੈਨੂੰ ਕੋਈ ਵੱਡੀ ਬਿਮਾਰੀ ਨਾ ਲੱਗ ਜਾਵੇ। ਨਹੀਂ ਬੱਚਾ ਹੁੰਦਾ ਤਾਂ ਨਾ ਹੋਵੇ, ਅਸੀਂ ਬੱਚਾ ਕਿਸੇ ਕੋਲੋਂ ਗੋਦ ਲੈ ਲਵਾਂਗੇ। ਇੱਕ ਦਿਨ ਮੇਰੀ ਚਾਚੇ ਸਹੁਰੇ ਦੀ ਕੁੜੀ ਆਈ ਤੇ ਕਹਿਣ ਲੱਗੀ, ਮੇਰੀ ਦਰਾਣੀ ਦੇ ਤੀਜਾ ਮੁੰਡਾ ਹੋਇਆ ਵਾ, ਜੇ ਤੂੰ ਲੈਣਾ ਤਾਂ ਦੱਸ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਇਹ ਕੋਈ ਪੁੱਛਣ ਵਾਲੀ ਗੱਲ ਨਹੀਂ ਆ, ਤੂੰ ਹੁਣੇ ਫੋਨ ਕਰ, ਅਸੀਂ ਹੁਣੇ ਲੈ ਆਵਾਂਗੇ। ਉਹਨੇ ਫੋਨ ਕੀਤਾ ਤੇ ਉਹਨਾਂ ਨੇ ਇੱਕ ਮੁੰਡਾ ਦੇਣ ਦੀ ਹਾਂ ਕਰ ਦਿੱਤੀ। ਆਪਣੇ ਘਰਦਿਆਂ ਨਾਲ ਸਲਾਹ ਕਰਕੇ ਉਹਨਾਂ ਨੇ ਇੱਕ ਲੱਖ ਰੁਪਈਆ ਲਿਆ ਤੇ ਅਸੀਂ ਵੀ ਉਹਨਾਂ ਨੂੰ ਪੈਸੇ ਦੇ ਕੇ ਮੁੰਡਾ ਲੈ ਆਂਦਾ। ਅਜੇ ਮੁੰਡਾ ਸਿਰਫ ਤਿੰਨ ਦਿਨਾਂ ਦਾ ਹੀ ਸੀ। ਮੈਂ ਉਹਨੂੰ ਆਪਣਾ ਪੁੱਤ ਸਮਝ ਕੇ ਪਾਲਿਆ। ਹੌਲੀ ਹੌਲੀ ਜਦੋਂ ਮੇਰਾ ਮੁੰਡਾ ਪੰਜ ਸਾਲ ਦਾ ਹੋਇਆ ਤਾਂ ਰੱਬ ਦੀ ਮਿਹਰ ਹੋਈ ਤੇ ਰੱਬ ਨੇ ਮੇਰੀ ਸੁਣ ਲਈ। ਮੈਂ ਪ੍ਰੈਗਨੈਂਟ ਹੋਈ ਤਾਂ ਇੱਕ ਹੀ ਬੱਚਾ ਸੀ। ਅਸੀਂ ਡਾਕਟਰ ਨੂੰ ਦਿਖਾਇਆ, ਡਾਕਟਰ ਨੇ ਪੂਰੀ ਤਰ੍ਹਾਂ ਜਾਂਚ ਕੀਤੀ ਤਾਂ ਇੱਕ ਹੀ ਬੱਚਾ ਸੀ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਲੱਗਦਾ ਰੱਬ ਨੇ ਆਪਣੀ ਕਿਸਮਤ ਵਿੱਚ ਕਿਸੇ ਬੱਚੇ ਦੀ ਸੇਵਾ ਲਿਖੀ ਸੀ ਤੇ ਆਪਾਂ ਉਹਨੂੰ ਆਪਣਾ ਬੱਚਾ ਸਮਝ ਕੇ ਪਾਲਿਆ ਵਾ ਤੇ ਹੁਣ ਤਾਂ ਹੀ ਰੱਬ ਨੇ ਤੇਰੀ ਕੁੱਖ ਨੂੰ ਹਰੀ ਕੀਤਾ। ਅਸੀਂ ਉਹ ਬੱਚਾ ਰੱਖ ਲਿਆ। ਜਦੋਂ ਮੇਰੀ ਡਿਲੀਵਰੀ ਹੋਈ ਤਾਂ ਮੈਂ ਇੱਕ ਧੀ ਨੂੰ ਜਨਮ ਦਿੱਤਾ। ਮੈਂ ਬੜੀ ਖੁਸ਼ ਸੀ ਕਿ ਜੇ ਮੈਨੂੰ ਰੱਬ ਪਹਿਲਾਂ ਹੀ ਧੀ ਦੇ ਦਿੰਦਾ ਤਾਂ ਕੀ ਹੋ ਚੱਲਾ ਸੀ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਇੱਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ, ਜੇ ਆਪਣੇ ਨਾ ਹੁੰਦੀ ਤਾਂ ਆਪਾਂ ਉਸੇ ਨੂੰ ਹੀ ਆਪਣਾ ਸਭ ਕੁਝ ਸਮਝਣਾ ਸੀ। ਹੁਣ ਵੀ ਆਪਣਾ ਪੁੱਤ ਉਹੀ ਆ, ਧੀ ਨੇ ਤਾਂ ਬੇਗਾਨੇ ਘਰ ਹੀ ਚਲੀ ਜਾਣਾ। ਜਦੋਂ ਮੈਂ ਇਹ ਗੱਲ ਆਪਣੇ ਦਿਮਾਗ ਨਾਲ ਸੋਚੀ ਤਾਂ ਮੈਂ ਬੜੀ ਹੈਰਾਨ ਸੀ ਕਿ ਅਸੀਂ ਕਿਸੇ ਦਾ ਪੁੱਤ ਲੈ ਕੇ ਪਾਲਿਆ ਤਾਂ ਰੱਬ ਨੇ ਮੇਰੀ ਸੁਣ ਲਈ। ਜੇ ਅਸੀਂ ਧੀ ਵੀ ਲੈ ਲੈਂਦੇ ਤਾਂ ਵੀ ਰੱਬ ਨੇ ਮੇਰੀ ਜ਼ਰੂਰ ਸੁਣਨੀ ਸੀ, ਕਿਉਂਕਿ ਜੇ ਕਿਸਮਤ ਵਿੱਚ ਸੇਵਾ ਲਿਖੀ ਹੋਵੇ ਤਾਂ ਉਹ ਸੇਵਾ ਵਿਅਰਥ ਨਹੀਂ ਹੁੰਦੀ, ਭਾਵੇਂ ਸੇਵਾ ਕੋਈ ਵੀ ਹੋਵੇ। ਮੈਂ ਤਾਂ ਰੱਬ ਦਾ ਸ਼ੁਕਰ ਕਰਦੀ ਸੀ ਕਿ ਮੈਂ ਲੋਕਾਂ ਕੋਲੋਂ ਬਾਂਝ ਹੋਣ ਦੀਆਂ ਗੱਲਾਂ ਸੁਣਦੀ ਸੀ, ਪਰ ਰੱਬ ਨੇ ਤਾਂ ਮੈਨੂੰ ਧੀ ਦੇ ਕੇ ਮੈਨੂੰ ਬਾਂਝ ਕਹਾਉਣਾ ਬੰਦ ਕਰਵਾ ਦਿੱਤਾ ਸੀ। ਮੇਰੀਆਂ ਦਰਾਣੀਆਂ ਜਠਾਣੀਆਂ ਤੇ ਤਾਈਆਂ ਚਾਚੀਆਂ ਬੜਾ ਮੂੰਹ ਜੋੜ-ਜੋੜ ਕੇ ਗੱਲਾਂ ਕਰਦੀਆਂ ਸੀ ਕਿ ਇਹਦੇ ਤਾਂ ਨਿਆਣਾ ਹੀ ਨਹੀਂ ਹੋਣਾ, ਮੋਟੀ ਆ, ਇਸ ਕਰਕੇ ਇਹਦੇ ਬੱਚਾ ਕਿੱਥੋਂ ਹੋਣਾ ਵਾ, ਇਹਨੇ ਮੁੰਡਾ ਲਿਆ ਵਾ ਆਪਣੇ ਬੁਢੇਪੇ ਦਾ ਕਰਕੇ। ਪਰ ਰੱਬ ਨੇ ਜਦੋਂ ਮੈਨੂੰ ਧੀ ਦਿੱਤੀ ਤਾਂ ਸਾਰੇ ਹੈਰਾਨ ਸੀ ਕਿ ਇਹ ਕਿੱਦਾਂ ਹੋ ਗਈ। ਲੋਕੀ ਤਾਂ ਵੰਨ ਸੁਵੰਨੀਆਂ ਗੱਲਾਂ ਕਰਦੇ ਸੀ, ਪਰ ਮੈਂ ਰੱਬ ਦਾ ਸ਼ੁਕਰ ਕਰਦੀ ਹਾਂ ਕਿ ਮੇਰੀ ਜ਼ਿੰਦਗੀ ਵਿੱਚ ਬਹੁਤ ਕੁਝ ਹੋਇਆ, ਪਰ ਮੈਨੂੰ ਮੇਰਾ ਘਰ ਵਾਲਾ ਚੰਗਾ ਮਿਲਿਆ ਤੇ ਮੇਰੀ ਔਲਾਦ ਵੀ ਚੰਗੀ ਆ। ਮੈਂ ਆਪਣੇ ਦੋਵੇਂ ਨਿਆਣੇ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਏ ਤੇ ਚੰਗੀ ਸਿੱਖਿਆ ਦਿੱਤੀ। ਮੇਰੀ ਕੁੜੀ ਤਾਂ ਹਜੇ ਛੋਟੀ ਆ, ਮੇਰਾ ਮੁੰਡਾ ਕਾਫੀ ਵੱਡਾ ਹੋ ਗਿਆ। ਮੈਂ ਸੋਚਦੀ ਹਾਂ ਕਿ ਰੱਬ ਇਹਨਾਂ ਨੂੰ ਚੰਗੀ ਸੁਮੱਤ ਬਖਸ਼ੇ, ਕਿਉਂਕਿ ਮੈਂ ਤਾਂ ਜ਼ਿੰਦਗੀ ਵਿੱਚ ਧੋਖਾ ਖਾ ਲਿਆ, ਪਰ ਇਹ ਨਾ ਖਾਣ। ਇਸ ਲਈ ਮੈਂ ਆਪਣੇ ਨਿਆਣਿਆਂ ਨੂੰ ਚੰਗੀ ਸਿੱਖਿਆ ਦਿੰਦੀ ਹਾਂ ਕਿ ਕਦੀ ਵੀ ਆਪਣੇ ਆਪ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ ਤੇ ਹਮੇਸ਼ਾ ਇਹੀ ਕਹੀਦਾ ਕਿ ਸਾਡੇ ਵਰਗਾ ਕੋਈ ਨਹੀਂ ਆ, ਅਸੀਂ ਸਾਰਿਆਂ ਤੋਂ ਸੋਹਣੇ ਆ ਤੇ ਕਿਸੇ ਵੱਲ ਵੇਖ ਕੇ ਆਪਣਾ ਦਿਲ ਨਹੀਂ ਲਲਚਾਈਦਾ। ਮੈਂ ਰੱਬ ਦਾ ਸ਼ੁਕਰ ਕਰਦੀ ਹਾਂ ਕਿ ਉਹਨੇ ਮੇਰੀ ਜ਼ਿੰਦਗੀ ਬਰਬਾਦ ਹੋਣ ਤੋਂ ਬਚਾ ਲਈ। ਜੇ ਮੇਰਾ ਘਰ ਵਾਲਾ ਮੈਨੂੰ ਉਦੋਂ ਹੀ ਤਲਾਕ ਦੇ ਦਿੰਦਾ ਤਾਂ ਮੈਂ ਕਦੋਂ ਦੀ ਮਰ ਜਾਣਾ ਸੀ। ਮੇਰੇ ਘਰ ਵਾਲੇ ਨੇ ਮੇਰਾ ਸਾਥ ਦੇ ਕੇ ਮੇਰੀ ਜ਼ਿੰਦਗੀ ਨੂੰ ਹੋਰ ਵਧਾ ਦਿੱਤਾ। ਸਿਆਣੇ ਸੱਚ ਹੀ ਕਹਿੰਦੇ ਆ ਕਿ ਜੋ ਬੀਜਣਾ ਤੇ ਉਹੀ ਵੱਢਣਾ ਪੈਂਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।